ਸਿੱਧੂ ਮੂਸੇਵਾਲਾ ਦੇ ਜਾਣ ਤੋਂ ਬਾਅਦ ਇੱਥੇ ਇੱਕ ਰੁਜ਼ਗਾਰ ਦਾ ਸਾਧਨ ਖੜਾ ਕਰ ਲਿਆ ਇਹਨਾਂ ਲੋਕਾਂ ਨੇ, ਕਿਉਂਕਿ ਇੱਥੇ ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਸਿੱਧੂ ਦੀ ਕੋਈ ਨਾ ਕੋਈ ਯਾਦ ਨੂੰ ਆਪਣੇ ਨਾਲ ਲਿਜਾਣਾ ਚਾਹੁੰਦੇ ਨੇ।
ਕੱਲੀ ਮਾਂ ਸੀ ਜੀ। ਮਾਂ ਦਾ ਜਦੋਂ ਇੱਕ ਘਰ ਦਾ ਵਿੱਚੋਂ ਇੱਕ ਚਿਰਾਗ ਬੁਝ ਜੇ ਜੀ, ਮਾਂ ਔਖੀ ਹੋਊਗੀ। ਹਾਂਜੀ, ਬਹੁਤ ਸਿਆਣਾ ਬੱਚਾ ਸੀ ਜੀ, ਬਹੁਤ ਲਾਇਕ ਸੀਗਾ ਜੀ।
ਅੱਛਾ,
ਕੋਈ ਸ਼ਬਦ ਹੀ ਨਹੀਂ ਹੈਗਾ ਉਹਦੇ ਲਈ ਵੀ ਜਿਹੜਾ ਅਸੀਂ ਉਹਦੇ ਲਈ ਉਹ ਕਰ ਦਈਏ। ਬੱਚੇ ਨੇ ਇਸ ਦੁਨੀਆ ਤੇ ਰਹਿਣਾ ਸੀ, ਆਪਦੀ ਮਾਂ ਦੇ ਰੰਗ ਚਾਅ ਪੂਰੇ ਕਰਨੇ ਸੀ ਜੀ, ਆਪਦੇ ਵੀ ਕਰਨੇ ਸੀ ਬੱਚੇ ਨੇ। ਬਹੁਤ ਮਾੜਾ ਹੋਇਆ ਜੀ। ਵੀਰ ਦਾ ਨਾਂ ਲੈ ਕੇ ਬਹਿੰਦੇ ਆ ਜੀ ਅਸੀਂ, ਐਂ ਕਹਿੰਦੇ ਆ ਵੀ ਵੀਰਾ ਤੇਰੇ ਸਿਰ ਤੇ ਹੀ ਬੈਠੇ ਆ।
ਸਿੱਧੂ ਮੂਸੇਵਾਲਾ ਦੀ ਹਵੇਲੀ ਖੜੇ ਆ ਤਾਂ ਉਹਦੇ ਸਾਹਮਣੇ ਬਾਜ਼ਾਰ ਲੱਗਦਾ ਏ। ਇੱਥੇ ਸਿੱਧੂ ਮੂਸੇਵਾਲਾ ਦੀਆਂ ਤਸਵੀਰਾਂ ਵਿਕਦੀਆਂ ਨੇ, ਕਿਉਂਕਿ ਸਿੱਧੂ ਮੂਸੇਵਾਲਾ ਅਕਸਰ ਇਹ ਕਹਿ ਦਿੰਦਾ ਹੁੰਦਾ ਸੀ ਕਿ ਜਿਹੜੇ ਗੀਤ ਨੇ ਚਾਹੇ ਉਹਨੇ ਨਹੀਂ ਰਹਿਣਾ, ਪਰ ਉਹਦੇ ਜਿਹੜੇ ਟੈਟੂ ਛਪਣਗੇ, ਉਹਦੀਆਂ ਗੱਲਾਂ ਹੋਣਗੀਆਂ। ਤਾਂ ਬਿਲਕੁਲ ਸਿੱਧੂ ਮੂਸੇਵਾਲਾ ਦਾ ਹੀ ਸਾਰਾ ਬਾਜ਼ਾਰ ਲੱਗਦਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਉਹਦੇ ਛੱਲੇ ਵਿਕਦੇ ਨੇ, ਕੱਪਾਂ ਤੇ ਉਹਦੀ ਫੋਟੋ ਆ, ਵੈਸੇ ਉਹਦੀਆਂ ਵੱਡੀਆਂ ਵੱਡੀਆਂ ਤਸਵੀਰਾਂ ਵਿਕਦੀਆਂ ਨੇ। ਜਿਹੜੀਆਂ ਟੀ-ਸ਼ਰਟਾਂ ਨੇ, ਸ਼ਰਟਾਂ ਨੇ, ਉਹਨਾਂ ਤੇ ਵੀ ਜਿਹੜੀ ਆ ਫੋਟੋਆਂ ਲੱਗੀਆਂ ਹੋਈਆਂ ਨੇ। ਤਾਂ ਸਾਹਮਣੇ ਵੀ ਦੇਖ ਸਕਦੇ ਹੋ ਤੁਸੀਂ, ਵੱਡਾ ਬਾਜ਼ਾਰ ਲੱਗਦਾ ਇੱਕ। ਸਿੱਧੂ ਮੂਸੇਵਾਲਾ ਦੇ ਜਾਣ ਤੋਂ ਬਾਅਦ ਇੱਥੇ ਇੱਕ ਰੁਜ਼ਗਾਰ ਦਾ ਸਾਧਨ ਖੜਾ ਕਰ ਲਿਆ ਇਹਨਾਂ ਲੋਕਾਂ ਨੇ, ਕਿਉਂਕਿ ਇੱਥੇ ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਸਿੱਧੂ ਦੀ ਕੋਈ ਨਾ ਕੋਈ ਯਾਦ ਨੂੰ ਆਪਣੇ ਨਾਲ ਲਿਜਾਣਾ ਚਾਹੁੰਦੇ ਨੇ। ਤਾਂ ਮਾਤਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੁਸੀਂ ਇਸ ਪਿੰਡ ਦੇ ਹੀ ਹੋ?
ਹਾਂਜੀ ਹਾਂਜੀ, ਇਸ ਪਿੰਡ ਦੇ ਹੀ ਆ ਵੀਰ ਜੀ।
ਤੁਸੀਂ ਫਿਰ ਕਦੋਂ ਕੁ ਲਾਉਣਾ ਸ਼ੁਰੂ ਕੀਤੀ ਹੈ ਦੁਕਾਨ ਸਾਰਾ?
ਸਾਲ ਵਾਂਗੂ ਹੋ ਗਿਆ ਜੀ।
ਅੱਛਾ, ਹੁਣ ਕਿੰਨਾ ਕੁ ਦੇਖਦੇ ਹੋ ਉਹ ਹਵੇਲੀ ਦਾ ਜਿਹੜਾ ਦਰਵਾਜ਼ਾ ਅਕਸਰ ਬੰਦ ਹੀ ਰਹਿੰਦਾ, ਤਾਂ ਉੱਥੇ ਜਦੋਂ ਦੇਖਦੇ ਹੋ ਕਿਤੇ ਮਾਂ ਚਰਨ ਕੌਰ ਖੜੀ ਹੁੰਦੀ ਹੈ ਬੂਹੇ ਦੇ ਵਿੱਚ, ਫਿਰ ਤੁਹਾਡਾ ਵੀ ਮਨ ਭਾਵੁਕ ਹੋ ਜਾਂਦਾ?
ਬਹੁਤ ਬਹੁਤ ਹੁੰਦਾ ਜੀ, ਬਹੁਤ। ਕੱਲੀ ਮਾਂ ਸੀ ਜੀ।
ਹੂੰ
ਮਾਂ ਦਾ ਜਦੋਂ ਇੱਕ ਘਰ ਦਾ ਵਿੱਚੋਂ ਇੱਕ ਚਿਰਾਗ ਬੁਝ ਜੇ ਜੀ, ਮਾਂ ਔਖੀ ਹੋਊਗੀ ਜੀ। ਬਹੁਤ ਔਖਾ ਜੀ ਮਾਤਾ ਨੂੰ।
ਅੱਛਾ, ਜਦੋਂ ਸਰਪੰਚੀ ਦੀ ਚੋਣ ਲੜਿਆ ਫਿਰ ਉਦੋਂ ਵੀ ਤੁਹਾ ਤੁਸੀਂ ਆਏ ਆਉਂਦੇ ਹੁੰਦੇ ਰਹਿੰਦੇ ਸੀ ਇੱਧਰ?
ਹਾਂਜੀ ਹਾਂਜੀ ਹਾਂਜੀ, ਆਉਂਦੇ।
ਹੁਣ ਕਿਹੋ ਜੀਆਂ ਗੱਲਾਂ, ਕਦੇ ਤੁਸੀਂ ਗਏ ਹੋ ਅੰਦਰ ਜਦੋਂ ਸਿੱਧੂ ਨਹੀਂ ਰਿਹਾ ਉਸ ਤੋਂ ਬਾਅਦ ਗਏ ਹੋ ਹਵੇਲੀ ਦੇ ਅੰਦਰ?
ਹਾਂਜੀ, ਵਗ ਜਾਂਦੇ ਹੁੰਦੇ ਆ ਜੀ ਵੀ, ਪਰ ਵੀ ਥੋੜਾ ਜਿਹਾ ਆਪਦੇ ਕੰਮਾਂ ਧੰਦੇ 'ਚ ਬਿਜੀ ਰਹਿੰਦੇ ਆ ਜੀ। ਊਂ ਇੱਥੇ ਜਦੋਂ ਕੋਈ ਪ੍ਰੋਗਰਾਮ ਆ, ਜਿਵੇਂ ਹੁਣ ਪਾਠ ਕਰਾਇਆ ਜਾਂ ਕੋਈ ਵੀ ਪ੍ਰੋਗਰਾਮ ਆਏ, ਵਗ ਜਾਂਦੇ ਹੁੰਦੇ ਆ ਜੀ।
ਠੀਕ ਹੈ। ਸਿੱਧੂ ਨਾਲ ਮਿਲਦੇ ਰਹਿੰਦੇ ਸੀ ਪਹਿਲਾਂ ਜਦੋਂ ਤੁਸੀਂ?
ਹਾਂਜੀ ਹਾਂਜੀ ਹਾਂਜੀ, ਬਹੁਤ ਸਿਆਣਾ ਬੱਚਾ ਸੀ ਜੀ, ਬਹੁਤ ਲਾਇਕ ਸੀਗਾ ਜੀ।
ਅੱਛਾ,
ਕੋਈ ਸ਼ਬਦ ਹੀ ਨਹੀਂ ਹੈਗਾ ਉਹਦੇ ਲਈ ਵੀ ਜਿਹੜਾ ਅਸੀਂ ਉਹਦੇ ਲਈ ਉਹ ਕਰ ਦਈਏ ਜੀ।
ਅੱਛਾ, ਤੁਹਾਡੇ ਕੋਲੇ ਆ ਕੇ ਬਹੁਤ ਸਾਰੇ ਲੋਕਾਂ ਦੇ ਹੰਝੂ ਵੀ ਨਿਕਲ ਜਾਂਦੇ ਹੋਣਗੇ ਜਦੋਂ ਕੋਈ ਤਸਵੀਰ ਖਰੀਦਦਾ ਹੋਣਾ।
ਹਾਂਜੀ ਹਾਂਜੀ, ਵਾਧੂ ਭਾਵੁਕ ਹੁੰਦੇ ਆ ਜੀ ਲੋਕ, ਦੂਰੋਂ ਦੂਰੋਂ ਦੁਨੀਆ ਆਉਂਦੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਤੁਹਾਡਾ ਵੀ ਫਿਰ ਮਨ ਤਾਂ ਭਾਵੁਕ ਬੰਦੇ ਦਾ ਹੋ ਜਾਂਦਾ, ਕਿਉਂਕਿ ਰੋਜ਼ ਉਹੀ ਚੀਜ਼ਾਂ, ਕਿਉਂਕਿ ਜਿਸ ਬੰਦੇ ਨੂੰ ਇੰਨੀ ਦੁਨੀਆ, ਜਿਸ ਨੌਜਵਾਨ ਨੂੰ ਇੰਨੀ ਦੁਨੀਆ ਪਿਆਰ ਕਰਦੀ ਹੋਵੇ।
ਭਾਵੁਕ ਤਾਂ ਜੀ ਸਾਰਾ ਦਿਨ ਹੀ ਰਹਿੰਦੇ ਆ। ਵਿਚਾਰੇ ਦਾ ਬਹੁਤ ਮਾੜਾ ਹੋਇਆ ਜੀ, ਇਹ ਬੱਚਾ ਕਿਤੇ ਇਸ ਦੁਨੀਆ ਤੋਂ ਚੱਲ ਗਿਆ ਜੀ, ਬਹੁਤ ਔਖਾ ਸਾਨੂੰ ਵੀ ਸਾਰਾ। ਕਾਹਨੂੰ ਇਹ ਪਰਮਾਤਮਾ ਨੇ ਇਹ ਕੰਮ ਕਰਨਾ ਸੀਗਾ ਜੀ।
ਬੱਚੇ ਨੇ ਇਸ ਦੁਨੀਆ ਤੇ ਰਹਿਣਾ ਸੀ, ਆਪਦੀ ਮਾਂ ਦੇ ਰੰਗ ਚਾਅ ਪੂਰੇ ਕਰਨੇ ਸੀ ਜੀ, ਆਪਦੇ ਵੀ ਕਰਨੇ ਸੀ ਬੱਚੇ ਨੇ। ਬਹੁਤ ਮਾੜਾ ਹੋਇਆ ਜੀ।
ਤੁਸੀਂ ਮਤਲਬ ਜਿਹੜੇ ਕੋਈ ਤੁਹਾਡੇ ਕੋਲੇ ਆਉਂਦੇ ਨੇ, ਫਿਰ ਰੇਟ ਬੂਟ ਘੱਟ ਕਰਦੇ ਨੇ ਜਾਂ ਉਨੇ ਹੀ ਦੇ ਜਾਂਦੇ ਜਿੰਨੇ ਤੁਸੀਂ ਮੰਗਦੇ ਹੋ?
ਬਸ ਜੀ ਘੱਟ ਵੀ ਕਰ ਲੈਂਦੇ ਨੇ, ਬਸ ਜੋ ਬਈ ਸਾਡੇ ਬਸ ਜਿਵੇਂ ਲੋਟ ਲੱਗਦਾ ਉਵੇਂ ਦੇ ਜਾਂਦੇ ਆ ਜੀ।
ਅੱਛਾ, ਰੋਜ਼ ਆਉਂਦੇ ਹੋ ਤਾਂ ਫਿਰ ਆਪਦੇ ਮਨ ਦੇ ਵਿੱਚ ਕੀ ਆਉਂਦਾ? ਕਿਉਂਕਿ ਜਦੋਂ ਸਿੱਧੂ ਦਾ ਦੁਬਾਰਾ ਕਿਤੇ ਗਾਣਾ ਆ ਜਾਂਦਾ ਤਾਂ ਉਹ ਸਾਰੇ
ਵੀਰ ਦਾ ਨਾਂ ਲੈ ਕੇ ਬਹਿੰਦੇ ਆ ਜੀ। ਅਸੀਂ ਐਂ ਕਹਿੰਦੇ ਆ ਵੀ ਵੀਰਾ ਤੇਰੇ ਸਿਰ ਤੇ ਬੈਠੇ ਆ, ਪਹਿਲੀ ਗੱਲ ਤਾਂ ਤੂੰ ਇਸ ਦੁਨੀਆ 'ਚੋਂ ਜਾਣਾ ਨਹੀਂ ਸੀਗਾ।
ਅੱਛਾ, ਕਦੇ ਫਿਰ ਤੁਹਾਨੂੰ ਬਾਪੂ ਬੰਨੀ ਵੇਖ ਕੇ ਫਿਰ ਇਸ ਚੀਜ਼ ਦਾ ਹਰਖ ਵੀ ਆਉਂਦਾ ਹੁੰਦਾ ਬੰਦੇ ਨੂੰ?
ਬਹੁਤ ਆਉਂਦਾ ਵੀਰੇ, ਵਿਚਾਰਾ ਕੀ ਕਰੇ, ਕੱਲਾ ਪੁੱਤ ਸੀ, ਬਹੁਤ ਔਖਾ ਬਾਪੂ ਨੂੰ ਜੀ।
ਠੀਕ ਹੈ, ਧੰਨਵਾਦ ਜੀ।
ਦੇ।
ਤਾਂ ਤੁਸੀਂ ਦੇਖ ਸਕਦੇ ਹੋ ਇਸ ਪਿੰਡ ਦੇ ਹੀ ਨੇ, ਇੱਥੇ ਵੇਚਦੇ ਨੇ। ਤਾਂ ਬੈਗਾਂ ਤੇ ਵੀ ਮੈਂ ਪਹਿਲਾਂ ਸ਼ਾਇਦ ਨਹੀਂ ਵੇਖੀ ਸੀ ਫੋਟੋ, ਤਾਂ ਇਸ ਵਾਰੀ ਇਹ ਸ਼ਾਇਦ ਆਈ ਹੈ। ਤਾਂ ਬੈਗ ਨੇ ਜਿਹੜੇ ਉਹਨਾਂ ਤੇ ਵੀ ਜਿਹੜੀ ਸਿੱਧੂ ਬਾਈ ਦੀ ਤਸਵੀਰ ਆ ਲਾਈ ਹੋਈ ਹੈ। ਤਾਂ ਬੇਬੇ ਬਾਪੂ ਦੇ ਨਾਲ ਜਿਹੜੀ ਆ ਤਸਵੀਰ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ ਕਿ ਇਹ ਸਿੱਧੂ ਆਪਣਾ ਸਾਰਾ ਕੁਝ ਹੀ ਜਿਹੜਾ ਇਹਨਾਂ ਮਾਂ-ਬਾਪ ਨੂੰ ਮੰਨਦਾ ਸੀ। ਅਕਸਰ ਉਹ ਗੀਤਾਂ ਦੇ ਵਿੱਚ ਵੀ ਜ਼ਿਕਰ ਕਰਦਾ ਰਹਿੰਦਾ ਸੀ ਕਿ ਮਾਂ ਸਭ ਨੂੰ ਮਾਫੀ ਦਿੰਦਾ, ਜੇਰਾ ਤੇਰੇ ਜੇਰੇ ਵਰਗਾ ਏ, ਮੈਨੂੰ ਲੱਗਦਾ ਰਹਿੰਦਾ ਮੈਂ ਮਾਂ ਤੇਰੇ ਵਰਗਾ ਆ। ਕਿਉਂਕਿ ਸਿੱਧੂ ਦੀਆਂ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਪਰਿਵਾਰ ਦੀ ਜਿਹੜੀ ਅਣਖ ਵੀ ਸੀ, ਉਹ ਜੁਰਤ ਵੀ ਸੀ, ਉਹ ਪਿਆਰ ਵੀ ਸੀ, ਉਹ ਮਮਤਾ ਦਾ ਜਿਹੜਾ ਮੋਹ ਹੁੰਦਾ ਉਹ ਵੀ ਹੁੰਦਾ ਸੀ। ਕਿਉਂਕਿ ਸਿੱਧੂ ਦੇ ਮਾਤਾ ਅਕਸਰ ਜ਼ਿਕਰ ਕਰਦੇ ਰਹਿੰਦੇ ਨੇ, ਸਿੱਧੂ ਦੀਆਂ ਤਸਵੀਰਾਂ ਸ਼ੇਅਰ ਕਰਦੇ ਰਹਿੰਦੇ ਨੇ। ਤਾਂ ਜਦੋਂ ਸਿੱਧੂ ਦਾ ਜਨਮ ਦਿਨ ਸੀ ਤਾਂ ਉਦੋਂ ਵੀ ਉਹਨਾਂ ਨੇ ਬੜੀ ਭਾਵੁਕ ਪੋਸਟ ਜਿਹੜੀ ਸਾਂਝੀ ਕਰੀ ਸੀ ਕਿ ਅੱਜ ਦੇ ਦਿਨ ਤੁਸੀਂ ਇਸ ਦੁਨੀਆ ਦੇ ਵਿੱਚ ਆਏ ਸੀ। ਤਾਂ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਹਮਣੇ ਆ ਜਾਂਦੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ ਦੁਬਾਰਾ ਕਿ ਇਹ ਰੁਮਾਲ ਨੇ ਜਿਹੜੇ, ਇਹਨਾਂ ਤੇ ਵੀ ਸਿੱਧੂ ਦੀ ਜਿਹੜੀ ਫੋਟੋ ਹੈ, ਗੌਠ ਲਿਖਿਆ ਹੋਇਆ। ਤੇ ਆ ਸਿੱਧੂ ਮੂਸੇਵਾਲਾ ਦੀਆਂ ਹਰ ਇੱਕ ਤਸਵੀਰ ਆ ਜਿਹੜੀ, ਇਹਨਾਂ ਦੇ ਵਿੱਚ ਤੁਹਾਨੂੰ ਸਿੱਧੂ ਦੀ ਉਹ ਝਲਕ ਨਜ਼ਰ ਆਵੇਗੀ ਜਿਹੜੀ ਅੱਜ ਵੀ ਹਰ ਇੱਕ ਪੰਜਾਬੀ ਦੇ ਦਿਲ ਦੇ ਵਿੱਚ ਵਸਦੀ ਹੈ। ਹਾਲ ਹੀ ਦੇ ਦਿਨਾਂ ਦੇ ਵਿੱਚ ਉਸਦਾ ਡ੍ਰਿਪੀ ਗੀਤ ਵੀ ਆਇਆ ਤਾਂ ਬਿਲਕੁਲ ਪ੍ਰਮੋਸ਼ਨ ਨਹੀਂ ਗੀਤ ਦੀ ਕੀਤੀ ਗਈ, ਪਰ ਫਿਰ ਵੀ ਗੀਤ ਨੇ ਰਿਕਾਰਡ ਤੋੜ ਦਿੱਤੇ ਨੇ। ਕੈਮਰਾਮੈਨ ਅਮਨਦੀਪ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ, ਮੂਸਾ ਮਾਨਸਾ।